ਲੈ ਵੀ ਮਿੱਤਰੋ, ਤਰੀਕ ਹੋ ਗਿਆ ਹੈ ਇੱਕ ਦਸੰਬਰ। ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਇੱਕ ਦਸੰਬਰ ਹੈ ਤੇ ਟਾਈਮ ਲਗਭਗ ਸਵਾ ਕੁ ਸੱਤ ਦਾ ਹੈ। ਤੇ ਮਿੱਤਰੋ, ਸੈਰ ਹੈ ਜਿਹੜੀ ਆਪਾਂ ਉਹ ਕਰਤੀ ਆ ਪੂਰੀ ਜ਼ਿਆਦਾ ਸਦਿਹਾਂ। ਹੁਣ ਆਪਾਂ ਸਾਢੇ ਪੰਜ ਵਜੇ ਸੈਰ ਕਰਨ ਜਾਂਦੇ ਆ ਨਵੇਂ ਭਰਾਵਾਂ ਨਾਲ, ਨਵਾਂ ਸਾਥ ਤੇ ਨਵਾਂ ਟਾਈਮ। ਸਾਢੇ ਪੰਜ ਵਜੇ ਘਰੋਂ ਤੁਰ ਕੇ ਸਾਢੇ ਛੇ ਵਜੇ ਆਪਾਂ ਸੈਰ ਆਪਣੀ ਖਤਮ ਕਰ ਦਿੰਦੇ ਆ ਮਿੱਤਰੋ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ। ਭਰਾਵਾਂ ਦੀ ਸਬਜ਼ੀ ਅੱਗੇ ਤੁਹਾਨੂੰ ਦਿਖਾਵਾਂਗੇ। ਆਪਣੇ ਨਈ ਵਾਲਾ ਵਾਹਣ ਕਣਕ ਹਰੀ ਹੋ ਗਈ ਹੈ ਤੇ ਭਰਾਵਾਂ ਨੇ ਕਣਕ ਗੇਤੀ ਬੀਜ ਕੇ ਕਣਕ ਕੋਰ ਦੇ ਲਵੇ ਲਗਭਗ ਲਵੇ ਹੈ। ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਸੀ, ਗੁਰਦੀਪ ਮੈਂਬਰ ਦੀ ਕਣਕ ਨਿਕਲ ਰਹੀ ਹੈ, ਥੋੜ੍ਹੀ ਠੰਡੀ ਹੈ। ਜੰਟੇ ਭਰਾ ਦੀ ਕਣਕ ਵੀ ਨਿਕਲ ਰਹੀ ਹੈ, ਵੀ ਠੰਡੀ ਨਿਕਲ ਰਹੀ ਹੈ। ਚਲੋ ਦਸ ਦਿਨਾਂ ਨੂੰ ਤੁਹਾਨੂੰ ਫਿਰ ਵੀਡੀਓ ਦੇ ਵਿੱਚ ਪੂਰੀ ਕਣਕ ਦੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ। ਤੇ ਮਿੱਤਰੋ, ਸਾਢੇ ਪੰਜ ਤੋਂ ਸਾਢੇ ਛੇ ਹੁਣ ਆਪਣਾ ਜਿਹੜਾ ਟਾਈਮ ਹੋ ਗਿਆ ਉਹ ਸ਼ਹਿਰ ਦਾ ਸਾਢੇ ਪੰਜ ਤੋਂ ਸਾਢੇ ਛੇ ਹੋ ਗਿਆ। ਗੁਰਵਿੰਦਰ ਭਰਾ ਤੇ ਬਲਕੌਰ ਡਾਕਟਰ ਨਵੇਂ ਮੈਂਬਰ ਆਪਣੀ ਸ਼ਹਿਰ ਦੇ ਵਿੱਚ ਸ਼ਾਮਲ ਹੋਏ ਨੇ। ਗੁਰਵਿੰਦਰ ਭਰਾ ਨੇ ਲਾਇਆ ਹੈ ਮਾਖਾ ਮੋੜ ਦੇ ਉੱਤੇ ਪੈਟਰੋਲ ਪੰਪ। ਭਰਾ ਦੀ ਮਦਦ ਕਰੋ, ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਡੀਜ਼ਲ ਪੈਟਰੋਲ ਪਾ ਕੇ ਭਰਾ ਦੀ ਕਰੋ ਮਦਦ। ਬਾਬਾ ਜੀ ਸਬਜ਼ੀ ਵਾਲੇ ਆ ਗਏ ਨੇ ਤੇ ਉਹ ਆਪਦੀ ਬੇਨਤੀ ਬੋਲਣਗੇ। ਬੇਨਤੀ ਵਿੱਚ ਜ਼ਿਆਦਾ ਡਿਸਟਰਬੇਸ਼ਨ ਕਰਦੀ ਹੈ ਕਿਉਂਕਿ ਆਪਣਾ ਜਿਹੜਾ ਖੇਤ ਹੈ ਉਹ ਨੀਂਹ ਵਾਲਾ ਬਿਲਕੁਲ ਪਿੰਡ ਦੇ ਨਾਲ ਹੈ। ਬਾਬਾ ਜੀ ਬੇਨਤੀ ਬੋਲ ਰਹੇ ਨੇ, ਤੁਹਾਨੂੰ ਦੱਸਿਆ ਵੀ ਡਿਸਟਰਬੇਸ਼ਨ ਪੂਰੀ ਹੁੰਦੀ ਹੈ ਕਿਉਂਕਿ ਜਿਹੜੇ ਦੂਜੇ ਚੈਨਲ ਨੇ ਆਪਣੇ ਘਰੇ ਵੀ ਉਹ ਵੀਡੀਓ ਬਣਾਉਣ ਵੇਲੇ ਡਿਸਟਰਬੇਸ਼ਨ ਦਾ ਸ਼ਿਕਾਰ ਆਪਣਾ ਸਾਰਾ ਜਿਹੜਾ ਵੀਡੀਓ ਵਾਲਾ ਸਿਸਟਮ ਹੈ ਹੁੰਦਾ ਹੈ। ਇੱਧਰ ਸੀ ਗੁਰਜੰਟ ਭਾ ਦਾ ਹਰਾ, ਇੱਧਰ ਆ ਗਿਆ ਸ਼ਾਹਬਾਜ਼ ਦੀ ਬਰਸੀਨ। ਆਪਣੀ ਬਰਸੀਨ ਤਾਂ ਵੱਡੀ ਹੋ ਗਈ ਹੈ ਤੇ ਮਿੱਤਰੋ ਵਾਢੇ ਦੇ ਲਵੇ ਹੈ। ਨਾਰਾਂ ਦਾ ਬੂਝਾ ਨੇ ਛੋਟੇ ਨੇ ਲਾਇਆ ਹੋਇਆ ਹੈ। ਔਲਿਆਂ ਦਾ ਬੂਝਾ, ਔਲੇ ਇਸ ਵਾਰੀ ਵਧੀਆ ਲੱਗੇ ਨੇ, ਕੁਛ ਔਲੇ ਥੱਲੇ ਵੀ ਡਿੱਗੇ ਹੋਏ ਨੇ। ਔਲੇ ਦਾ ਖਾਦੇ ਦਾ ਤੇ ਕਹਿੰਦੇ ਸਿਆਣੇ ਦੇ ਕਿਸੇ ਦਾ ਸਵਾਦ ਮਿੱਤਰੋ ਬਾਅਦ ਚ ਆਉਂਦਾ। ਔਲੇ ਕਾਫੀ ਪਏ ਨੇ, ਆਉਣ ਵੇਲੇ ਚੁਗਾਂਗੇ ਆਪਾਂ ਜਦੋਂ ਵੀਡੀਓ ਬੰਦ ਹੋਊਗੀ ਆਪਣੀ। ਹੁਣ ਆਪਾਂ ਤੁਹਾਨੂੰ ਵੀਡੀਓ ਸ਼ੂਟ ਅੱਗੇ ਆਪਣੇ ਦੋਨੇ ਤਰ੍ਹਾਂ ਦੀਆਂ ਕਣਕਾਂ ਜਿਹੜੀਆਂ ਭਰਾਵਾਂ ਨੇ ਬੀਜੀਆਂ ਹੋਈਆਂ ਆਪਣੇ ਵਾਹਨ ਦੇ ਵਿੱਚ, ਨਿਆਈ ਵਾਲੇ ਦੇ ਵਿੱਚ, ਉਹ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ।
ਤੇ ਮਿੱਤਰੋ, ਇਹ ਤਾਂ ਕਣਕ ਦਾ ਆਪਣਾ ਬਜਾਰਾ ਹੈਗਾ ਜ਼ੀਰੋ ਡਰਿਲ ਵਾਲਾ। ਜਿਹੜਾ ਇੱਧਰਲਾ ਪਟਾ ਹੈ, ਇਹ ਜ਼ੀਰੋ ਡਰਿਲ ਨਾਲ ਬੀਜਿਆ ਤੇ ਕਣਕ ਜ਼ੀਰੋ ਡਰਿਲ ਦੀ ਚੰਗੀ ਹਰੀ ਹੋਈ ਹੈ। ਜ਼ੀਰੋ ਡਰਿਲ ਦਾ ਬਜਾਰਾ ਇਸ ਵਾਰੀ ਕਾਮਯਾਬ ਹੈ, ਸੋਹਣੀਆਂ ਕਣਕਾਂ ਨਿਕਲੀਆਂ ਨੇ। ਤੇ ਤੁਹਾਨੂੰ ਰਾਪਰ ਵਾਲੇ ਖੇਤ ਦੀ ਵੀਡੀਓ ਵੀ ਸ਼ੂਟ ਕਰਕੇ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਉੱਥੇ ਵੀ ਕਣਕ ਆਪਣੀ ਕੋਰ ਵਾਲੀ ਹੈ ਤੇ ਕੋਰ ਭੰਨਣੀ ਸਟਾਰਟ ਦੋ ਚਾਰ ਦਿਨਾਂ ਤੋਂ ਹੋ ਜਾਵੇਗੀ। ਕਣਕਾਂ ਦੀ ਕੋਰ ਲੱਗਣੀ ਲਗਭਗ ਜੇ ਸਟਾਰਟ ਹੋ ਗਈ ਹੈ। ਕਣਕਾਂ ਹਰੀਆਂ ਆ ਗਈਆਂ, ਕੁਛ ਕਣਕਾਂ ਦਾ ਬਜਾਰਾ ਹਜੇ ਵੀ ਹੋ ਰਿਹਾ। ਕਣਕਾਂ ਉਹ ਜਿਹੜੀਆਂ ਕਣਕਾਂ ਦਾ ਬਜਾਰਾ ਹੁਣ ਹੋ ਰਿਹਾ, ਉਹ ਕਣਕਾਂ ਹੈਗੀਆਂ ਨੇ ਪਛੇਤੀਆਂ, ਝਾੜ ਤੇ ਪਵੇਗਾ ਅਸਰ। ਜੇ ਕਣਕ ਸੱਠ ਮਣ ਨਿਕਲੇਗੀ ਤਾਂ ਉਹ ਕਣਕ ਜਿਹੜੀ ਅੱਜ ਬਜਾਰਾ ਹੋ ਰਿਹਾ ਪੰਜਾਹ ਹੀ ਨਿਕਲੇਗੀ। ਆਹ ਪਟਾ ਆਪਣਾ ਮਿੱਤਰੋ ਜਿਹੜਾ ਰੇਲਵੇ ਲਾਈਨ ਦੇ ਨਾਲ ਲੱਗਦਾ ਹੈ, ਇਹ ਭਰਾਵਾਂ ਨੇ ਸੁਪਰ ਸੀਡਰ ਨਾਲ ਬੀਜਿਆ। ਹਰਵੰਸ ਭਰਾ ਕੋਲੇ ਆਪਣਾ ਹੈਗਾ ਇਹ ਜ਼ਮੀਨ ਠੇਕੇ ਤੇ, ਦੋ ਸਾਲ ਲਈ ਲਿਖੀ ਹੋਈ ਹੈ। ਇੱਧਰ ਹੈਗਾ ਜੀ ਬਜਾਰਾ ਜ਼ੀਰੋ ਡਰਿਲ ਦਾ, ਜਿਹੜਾ ਘਰਾਂ ਦੇ ਨਾਲ ਨਾਲ ਜ਼ਮੀਨ ਹੈ ਆਪਣੀ, ਉਹ 'ਚ ਹੈਗਾ ਜ਼ੀਰੋ ਡਰਿਲ ਦਾ ਬਿਜਾਈ। ਤੇ ਜਿਹੜਾ ਪਟਾ ਆਪਣਾ ਦੂਜਾ ਰੇਲਵੇ ਲਾਈਨ ਨਾਲ ਜਾ ਲੱਗਦਾ ਹੈ, ਉਹਦਾ ਹੈਗਾ ਸੁਪਰ ਸੀਡਰ ਨਾਲ ਕੀਤੀ ਹੋਈ ਬਿਜਾਈ। ਸੁਪਰ ਸੀਡਰ ਦੀ ਕਣਕ ਦੇ ਵਿੱਚ ਇਸ ਵਾਰੀ ਸਮੱਸਿਆ ਆ ਰਹੀ ਹੈ ਵੀ ਠੰਡੀ ਜੀ ਹਰੀ ਹੋ ਰਹੀ ਹੈ, ਠੰਡੀ ਜੀ, ਕੁੱਲ ਮਿਲਾ ਕੇ ਘੱਟ ਹਰੀਆਂ ਹੋ ਰਹੀਆਂ ਕਣਕਾਂ। ਮਿੱਤਰੋ, ਵੱਡੇ ਪੱਧਰ ਦੀ ਸਮੱਸਿਆ ਹੈ। ਜਿਵੇਂ ਆਪਾਂ ਨੇ ਕਿਸਾਨੀ ਨੂੰ ਵਾਰੀ-ਵਾਰੀ ਸਮੱਸਿਆਵਾਂ ਆ ਰਹੀਆਂ ਨੇ, ਸੁਪਰ ਸੀਡਰ ਦੀ ਕਣਕ ਦੀ ਸਮੱਸਿਆ ਤੋਂ ਕੀ ਇਸ ਵਾਰੀ ਜ਼ਿਆਦਾ ਆ ਰਹੀ ਹੈ। ਤੇ ਇੱਕ ਹੋਰ ਸਮੱਸਿਆ ਨਾਲ ਵੀ ਸੁੰਡ ਪੈਣ ਦੀ ਜ਼ਿਆਦਾ ਸਮੱਸਿਆ ਵੀ ਸੁਪਰ ਸੀਡਰ ਦੀ ਬਿਜਾਈ ਦੇ ਵਿੱਚ ਹੈ। ਜਿਹੜੀ ਸੁਪਰ ਸੀਡਰ ਨਾਲ ਬਿਜਾਈ ਹੋਈ ਹੈ, ਉਹ 'ਚ ਸੁੰਡ ਪੈਣ ਦੀ ਸਮੱਸਿਆ ਵੀ ਆ ਰਹੀ ਹੈ। ਤੇ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਆਪਣੇ ਖੇਤਾਂ ਦੇ ਵਿੱਚ ਗੌਰ ਰੱਖਣ, ਵਾਰੀ-ਵਾਰੀ ਖੇਤ ਦੇ ਵਿੱਚ ਰੋਜ਼ ਗੇੜਾ ਮਾਰਦੇ ਰਹਿਣ ਤੇ ਜਦੋਂ ਵੀ ਸੁੰਡ ਦੀ ਸਮੱਸਿਆ ਕਿਤੇ ਵਧਣ ਦਾ ਤੁਹਾਨੂੰ ਅਟੈਕ ਜ਼ਿਆਦਾ ਲੱਗੇ ਤਾਂ ਨਾਲ ਦੀ ਨਾਲ ਉਹਦੇ ਵਿੱਚ ਕੈਮੀਕਲ ਵਗੈਰਾ ਦਵਾਈ ਪਾ ਕੇ, ਸਪਰੇਅ ਵਗੈਰਾ ਪਾ ਕੇ ਉਸ ਨੂੰ ਪਾਣੀ ਲਾ ਦਿੱਤਾ ਜਾਵੇ ਤੇ ਸੁੰਡ ਨੂੰ ਕੰਟਰੋਲ ਕੀਤਾ ਜਾਵੇ। ਆਪਣੇ ਚੈਨਲ ਰਾਹੀਂ ਆਪਾਂ ਭਰਾਵਾਂ ਨੂੰ ਹੀ ਬੇਨਤੀ ਕਰਾਂਗੇ, ਕਿਸਾਨ ਵੀਰਾਂ ਨੂੰ, ਵੀ ਆਪਦੀ ਕਣਕ ਦੀ ਗੌਰ ਪੂਰੀ ਤਰ੍ਹਾਂ ਰੱਖੀ ਜਾਵੇ, ਬੇਗੌਰੀ ਨਾ ਕੀਤੀ ਜਾਵੇ ਇਸ ਮਸਲੇ 'ਚ। ਮਿੱਤਰੋ, ਜਿਹੜਾ ਸੁੰਡ ਹੈ ਇਹ ਕਣਕ ਤੇ ਬਹੁਤ ਵੱਡਾ ਅਟੈਕ ਹੈ, ਇਸ ਮਸਲੇ 'ਚ ਬੇਗੌਰੀ ਨਾ ਕੀਤੀ ਜਾਵੇ। ਤੇ ਆਪਾਂ ਆਪਣੀ ਵੀਡੀਓ ਦਾ ਕਰਾਂਗੇ ਐਂਡ। ਅੱਜ ਆਪਣੀ ਵੀਡੀਓ ਜਿਹੜੀ ਦੁਪਹਿਰ ਵਾਲੀ ਸ਼ੂਟ ਹੋਵੇਗੀ, ਉਹ ਹੈਗੀ ਹੈ ਜੀ ਤੇਜਿੰਦਰ ਮਾਸਟਰ ਦੀਆਂ ਘੋੜੀਆਂ। ਤੇਜਿੰਦਰ ਮਾਸਟਰ ਦੀਆਂ ਘੋੜੀਆਂ ਤੇ ਵੀਡੀਓ ਸ਼ੂਟ ਕਰਾਂਗੇ। ਭਰਾ ਨੇ ਬੜੇ ਸ਼ੌਂਕ ਦੇ ਨਾਲ ਪਿੰਡ ਰਾਪਰ ਦੇ ਵਿੱਚ ਘੋੜੀਆਂ ਰੱਖੀਆਂ ਹੋਈਆਂ ਨੇ। ਬਾਰਾਂ ਵਜੇ ਸ਼ੂਟ ਹੋਵੇਗਾ ਤੇ ਕੱਲ੍ਹ ਨੂੰ ਆਪਣੇ ਚੈਨਲ ਤੇ ਜਾਂ ਪਰਸੋਂ ਆਪਾਂ ਪਾਵਾਂਗੇ ਤੇਜਿੰਦਰ ਭਰਾ ਦੀਆਂ ਘੋੜੀਆਂ ਦੀ ਵੀਡੀਓ।
ਤੇ ਬੜੇ ਸ਼ੌਂਕ ਦੇ ਨਾਲ ਘੋੜੀਆਂ ਰੱਖੀਆਂ, ਮਿੱਤਰ ਨੇ ਕਬੂਤਰ ਰੱਖੇ ਹੈ ਤੇ ਦੋ ਤਿੰਨ ਹੋਰ ਜਾਨਵਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜਿਹੜੇ ਨਵੇਂ ਨੇ, ਜਿਹੜੇ ਆਪਾਂ ਚੈਨਲ ਤੇ ਨਹੀਂ ਬੋਲਾਂਗੇ ਕਿਉਂਕਿ ਤੁਹਾਨੂੰ ਐਟ ਏ ਟਾਈਮ ਦਿਖਾਵਾਂਗੇ। ਭਰਾ ਨੇ ਬੜੇ ਸ਼ੌਂਕ ਦੇ ਨਾਲ ਆਪਣਾ ਫਾਰਮ, ਤੇਜਿੰਦਰ ਮਾਸਟਰ ਜੀ ਇਹਨਾਂ ਦੀ ਡਿਊਟੀ ਹੈਗੀ ਹੈ ਪਿੰਡ ਬਹਿਣੀਵਾਲ, ਬੜੇ ਫਾਰਮ ਬੜੇ ਸ਼ੌਂਕ ਦੇ ਨਾਲ ਸਜਾਇਆ ਹੋਇਆ। ਤੁਹਾਨੂੰ ਮਿੱਤਰੋ ਸਾਰਾ ਆਪਣੇ ਚੈਨਲ ਤੇ ਦਿਖਾਵਾਂਗੇ ਵੀ ਸ਼ੌਂਕਾਂ ਦੇ ਬੜੇ ਪਿਆਰ ਦੇ ਨਾਲ ਲੋਕ ਜਿਹੜੇ ਸ਼ੌਂਕ ਨੂੰ ਪਾਲਦੇ ਨੇ ਤੇ ਸ਼ੌਂਕ ਬੜੀ ਵੱਡੀ ਚੀਜ਼ ਆ ਆਪਦੇ ਆਪ ਦੇ ਵਿੱਚ। ਕਹਿੰਦੇ ਵੀ ਸ਼ੌਂਕ ਹਰੇਕ ਬੰਦਾ ਨਹੀਂ ਪਾਲ ਸਕਦਾ ਤੇ ਹਰੇਕ ਆਪਦੇ ਸ਼ੌਂਕਾਂ ਨੂੰ ਪੂਰਾ ਵੀ ਨਹੀਂ ਕਰ ਸਕਦਾ। ਪਰਮਾਤਮਾ ਕਿਸੇ ਦੇ ਹੱਕ ਦੇ ਵਿੱਚ ਹੀ ਆਪਣੇ ਸ਼ੌਂਕਾਂ ਨੂੰ ਪੂਰਾ ਕਰਨ ਦਾ ਬਲ ਬਖਸ਼ਦਾ। ਤੇਜਿੰਦਰ ਭਰਾ ਕੋਲੇ ਬਾਰਾਂ ਕੁ ਵਜੇ ਜਾਵਾਂਗੇ। ਇਦੋਂ ਪਹਿਲਾਂ ਥੋੜ੍ਹੇ ਜਿਹਾ ਆਪਣੇ ਸਕੂਲ ਦੇ ਏਰੀਏ ਮੈਨੇ ਵੀ ਮਿਸਤਰੀ ਲੱਗੇ ਹੋਏ ਨੇ, ਕਿਉਂਕਿ ਗ੍ਰਾਂਟਾਂ ਵਗੈਰਾ ਸਕੂਲ ਦੇ ਵਿੱਚ ਆਈਆਂ ਹੋਈਆਂ ਨੇ, ਮਿਸਤਰੀ ਚੱਲ ਰਹੇ ਨੇ। ਉਹਨਾਂ ਕੋਲੇ ਗੇੜਾ ਮਾਰ ਕੇ ਫਿਰ ਆਪਾਂ ਤੇਜਿੰਦਰ ਭਰਾ ਦੀ ਵੀਡੀਓ ਕਰਾਂਗੇ ਸ਼ੂਟ ਬਾਰਾਂ ਕੁ ਵਜੇ। ਕੱਲ੍ਹ ਨੂੰ ਤੁਹਾਨੂੰ ਚੈਨਲ ਤੇ ਦਿਖਾਵਾਂਗੇ। ਕਣਕਾਂ ਪਰਮਾਤਮਾ ਦੀ ਕਿਰਪਾ ਨਾਲ ਸੋਹਣੀਆਂ ਹਰੀਆਂ ਹੋਈਆਂ ਨੇ ਤੇ ਕੋਰ ਲੱਗ ਰਹੀ ਹੈ। ਆਪਣੇ ਚੈਨਲ ਤੇ ਹੈ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ, ਪਿਆਰ ਦੇਣ ਲਈ ਆਪਣੇ ਚੈਨਲ ਨੂੰ ਸਾਰਿਆਂ ਦਾ ਦਿਲੋਂ ਧੰਨਵਾਦ, ਸ਼ੁਕਰੀਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਰੱਖੇ ਸਲਾਮਤ ਤੇ ਆਪਣਾ ਪਿਆਰ ਹੀ ਬਣਿਆ ਰਹੇ। ਠੀਕ ਹੈ ਜੀ, ਧੰਨਵਾਦ। ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ, ਆਪਣੇ ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।